ਨੂੰ ਇਹ ਤਾਂ ਫੇਰ ਵੀ ਬਣਾ ਲੈਣਗੇ, ਫੇਰ ਕਿੱਥੇ ਫੜਨਗੇ। AK-47 ਲੈ ਕੇ ਨਾ ਮਾਰ ਹੀ ਦਿਓ। ਸਾਡਾ ਨਾ ਇਹ ਪ੍ਰੋਸੀਜਰ ਹੈ ਕਿ ਚਿੱਟੇ ਨੇ ਚਿੱਟਾ ਹੀ ਕਰਤਾ। ਤੁਸੀਂ ਚਿੱਟੀ ਪਾਈ ਹੋ ਨਾ ਸ਼ਰਟ, ਤੁਸੀਂ ਹੋਰ ਕਲਰ ਦੀ ਪਾਉਣ ਲੱਗ ਜਾਓ, ਚੰਗੇ ਰਹੋਗੇ। ਇਹ ਚਿੱਟੇ ਨੇ ਇਹ ਬਰਬਾਦ, ਲੋਕੀ ਸਾਡੇ ਮੁੰਡੇ ਇੰਨੇ ਬਰਬਾਦ ਕਰਤੇ ਕਿ ਜਵਾਨ ਜਵਾਨ ਮੁੰਡੇ ਸਾਡੇ ਮਰ ਗਏ।
ਕਿੰਨੇ ਕੁ ਮੁੰਡੇ ਜਿਹੜੇ ਮਰ ਗਏ ਇੱਥੇ ਜਿਹੜੇ?
ਮੈਂ ਕਿਹਾ ਮੇਰੀ 30-40 ਸਾਲ, 30-40 ਤਾਂ ਮੇਰੇ ਸਾਹਮਣੇ ਹੀ ਮਰ ਗਏ।
ਇੱਥੋਂ ਦੇ?
ਹਾਂ, ਇੱਥੋਂ ਦੇ ਹੀ।
ਹਾਂ।
ਕੁਛ ਨਹੀਂ, ਤੁਸੀਂ ਕਾਰਵਾਈ ਕਰੇ ਚੱਲ ਜਾਓਗੇ।
ਇੱਧਰ ਆ ਜਾ ਬਾਈ, ਇੱਧਰ
ਜਿਹੜੀ ਕਾਰਵਾਈ ਕੀਤੀ ਠੀਕ ਹੈ?
ਪੁਲਿਸ ਨੇ
ਇਹ ਤਾਂ ਬਿਲਕੁਲ ਠੀਕ ਹੈ। ਇਹ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਹੈ ਜੀ ਕਾਰਵਾਈ।
ਇਹ ਹੋਣੀ ਚਾਹੀਦੀ ਹੈ ਕਿ ਆਪਾਂ ਕਿਸੇ ਨੂੰ ਵੀ ਨਸ਼ੇ ਨੂੰ ਮੁਕਤ ਕਰਨਾ, ਠੀਕ ਹੈ ਨਾ? ਹੁਣ ਤੁਸੀਂ ਤੋੜ ਕੇ ਚਲੇ ਗਏ, ਇਹਦਾ ਕੋਈ ਫਾਇਦਾ ਨਹੀਂ। ਇਹ ਫੇਰ ਆ ਕੇ ਆਸੇ ਪਾਸੇ ਫੇਰ ਵੇਚਣ।
ਤੁਸੀਂ ਤਾਂ ਨਹੀਂ ਕਰਦੇ ਕੋਈ ਨਸ਼ਾ?
ਮੈਂ ਦਾਰੂ ਪੀਂਦਾ ਜੀ, ਹੁਣ ਪੀ ਕੇ ਆਇਆ, ਠੇਕਾ ਖੁੱਲਾ ਹੈ।
ਨਹੀਂ, ਵਧੀਆ ਹੈ।
ਦੱਸੋ ਜੀ, ਕੋਈ ਰੋਕਣ ਵਾਲਾ ਹੋਵੇ ਮੈਨੂੰ ਦੱਸੋ। ਆ ਇੰਨੇ ਬੰਦੇ ਖੜੇ ਆ, ਦੱਸੋ ਜੀ।
ਅੱਛਾ, ਤੁਸੀਂ ਨਸ਼ੇ ਦੀ ਗੱਲ ਕੀਤੀ, ਤੁਸੀਂ ਆਪ ਹੁਣ ਨਸ਼ੇ 'ਚ ਹੋ, ਤੁਸੀਂ ਲੋਕਾਂ ਨੂੰ ਕਹਿ ਰਹੇ ਹੋ ਵੀ ਨਸ਼ੇ ਦੇ ਬਾਰੇ ਵੱਡੀ ਕਾਰਵਾਈ।
ਮੈਂ ਕਹਿ ਰਿਹਾ, ਮੈਂ ਲੁੱਕੇ ਨਹੀਂ ਪੀਂਦਾ। ਮੇਰਾ 80 ਰੁਪਏ ਦਾ ਪਊਆ ਆਉਂਦਾ, 2000 ਦੀ ਪੀਂਦਾ ਨਹੀਂ ਮੈਂ। ਕਿਉਂ 500 ਰੁਪਏ ਦਿਹਾੜੀ ਕਿਉਂ, 2000 ਕਿੱਥੋਂ ਲਿਆਉਂਗਾ?
ਅੱਛਾ, ਸਰਕਾਰ ਵੱਲੋਂ ਮੁਹਿੰਮ ਚਲਾਈ ਹੈ, ਵਧੀਆ ਹੈ ਜਿਹੜੀ?
ਹਾਂ, ਬਿਲਕੁਲ ਵਧੀਆ। ਔਰ 80 ਰੁਪਏ ਦਾ ਪਊਆ ਮੈਂ ਪੀ ਕੇ ਆਰਾਮ ਨਾਲ ਘਰੇ ਜਾਊਂਗਾ, ਟੋਰ ਨਾਲ। ਮੈਂ ਚੋਰੀ ਨਹੀਂ ਕਰੂੰਗਾ ਕਿਸੇ, ਨਸ਼ੇ ਵਾਲੇ ਕਰੇਂਗੇ ਚੋਰੀ।
ਉਹ ਆਥਣੇ ਪੀਣਾ ਚਾਹੀਦਾ, ਦਿਨੇ ਕਿਉਂ ਪੀਤਾ?
ਉਹ ਅੱਜ ਮੇਰਾ ਮੂਡ ਖਰਾਬ ਸੀ ਮੇਰੀ, ਮੈਂ ਪੀ ਲਈ।
ਮੂਡ ਕਿਵੇਂ ਖਰਾਬ ਹੋ ਗਿਆ?
ਇਹ ਬਸ ਦੇਖ ਕੇ ਵੀ ਮੈਂ ਕਿਹਾ ਚੱਲ ਵੀ ਘੁੰਮਣ ਫਿਰਨ ਆ ਗਿਆ। ਅੱਛਾ, ਛਠ ਪੂਜਾ ਸੀ, ਤਾਂ ਕਰਕੇ ਛੁੱਟੀ ਕਰ ਲਈ।
ਹਾਂ, ਛੁੱਟੀ ਕਰ। ਕੰਮ ਕੀ ਕਰਦਾ ਬਾਈ ਤੂੰ?
ਰੰਗ ਪੇਂਟ ਦਾ ਕਰਦੇ ਹਾਂ ਜੀ, ਦੱਸੋ ਜੀ।
ਦਿਹਾੜੀ ਤੇ ਗਏ?
ਇਹਦਾ ਗੱਲ
ਅੱਜ ਨਹੀਂ ਗਏ ਜੀ।
ਨਹੀਂ, ਚਿੱਟਾ ਲਾਉਣ ਵਾਲਿਆਂ ਨੂੰ ਕੀ ਕਹੋਗੇ ਤੁਸੀਂ?
80 ਰੁਪਏ ਦਾ।
ਚਿੱਟਾ ਲਾਉਣ ਵਾਲੇ
ਚਿੱਟਾ ਲਾਉਣ ਨੂੰ ਭਰਾਵਾ, ਮੈਂ ਤਾਂ ਇੰਨਾ ਕਹਿੰਦਾ, ਇੱਕ AK-47 ਲਓ, ਜਿਹੜੇ ਵੇਚਦੇ ਆ, ਉਹਦੇ ਵੀ ਗੋਲੀ ਮਾਰ ਦਿਓ, ਜਿਹੜੇ ਪੀਂਦੇ ਆ, ਉਹਦੇ ਵੀ ਗੋਲੀ ਮਾਰ ਦਿਓ।
ਨਹੀਂ, ਜਿਹੜੇ ਵੇਚਣ ਵਾਲੇ ਵੱਡੇ ਮਗਰਮੱਛ।
ਉਹ ਮਗਰਮੱਛ ਵਾਲਿਆਂ ਨੂੰ ਆ ਕਹੋ, ਇੱਕ ਕਿਸੇ ਟਾਈਮ 'ਚ ਮੈਂ ਦੇਖਿਆ ਸੀ, ਇਹ ਮੇਰੀ ਯਾਦ ਨਹੀਂ ਹੁਣ ਆ ਰਿਹਾ, ਕਦਾਫੀ ਸੀ, ਉਹਨੂੰ ਸਰੇਆਮ ਫਾਂਸੀ ਦਿੱਤੀ ਗਈ ਸੀ। ਇੱਕ ਚੁਰਾਹੇ 'ਚ ਲੈ ਕੇ ਫਾਂਸੀ ਦਿਓ, ਦੂਜੇ ਨੂੰ ਵੀ ਪਤਾ ਲੱਗੇ।
ਕਿਹੜੇ ਨਸ਼ਾ ਵੇਚਣ ਵਾਲੇ ਵੱਡੇ ਮਗਰਮੱਛ ਜਿਨ੍ਹਾਂ ਨੂੰ ਤੂੰ ਕਹਿੰਦੇ AK-47 ਨਾਲ ਠੋਕਣਾ ਚਾਹੀਦਾ?
ਇਹ ਬਥੇਰੇ ਆ ਭਾਈ, ਤੁਸੀਂ ਦੇਖ ਲਓ ਉਰੇ ਪੂਰੇ ਬਠਿੰਡੇ 'ਚ, ਪੂਰੇ ਸ਼ਹਿਰ 'ਚ ਕੋਈ ਵੀ ਇਲਾਕਾ
ਪੁਲਿਸ ਨੂੰ ਕਿਉਂ ਨਹੀਂ ਦੱਸਦੇ ਤੁਸੀਂ? ਇਹ ਪੁਲਿਸ ਨੂੰ ਕਿਉਂ ਨਹੀਂ ਦੱਸਦੇ?
ਪੁਲਿਸ ਨੂੰ ਦੱਸ ਦਾਂਗੇ ਜਦੋਂ ਮਿਲਿਆ ਬੰਦਾ ਕੋਈ।
ਹੁਣ ਮੂਡ ਹੈ ਨਹੀਂ ਦੱਸਣ ਦਾ, ਕੀ ਗੱਲ?
ਦੱਸਾਂਗੇ ਪੁਲਿਸ
ਹੁਣ ਦੱਸ ਦਿਓ, ਪੁਲਿਸ ਖੜੀ ਹੈ ਤੁਹਾਡੇ ਕੋਲੇ, ਆ ਵੱਡੇ ਅਫਸਰ ਖੜੇ ਆ।
ਆਪਾਂ ਨੂੰ ਪਤਾ ਨਹੀਂ, ਮੈਂ ਪੀਂਦਾ ਹੀ ਨਹੀਂ। ਮੈਂ ਦਾਰੂ ਪੀਂਦਾ, ਉਹ ਠੇਕੇ ਵਾਲੇ ਪੀਂਦਾ।
ਨਾਲੇ ਤੂੰ ਕਹਿੰਦਾ ਵੀ ਘਰ ਤੋੜ ਤੇ ਜਾਂ ਤੋੜ ਤੇ, ਇਹ ਤੋਂ ਬਾਅਦ ਫੇਰ ਉਹ ਨਸ਼ਾ ਵੇਚਣਗੇ, ਜਿੰਨਾ ਮਰਜ਼ੀ ਉਹ ਕਰ ਲਓ।
ਤੁਸੀਂ ਫਿਰ ਕੱਲ ਨੂੰ ਆਓਗੇ ਉਰੇ?
ਮੈਂ ਹੁਣੇ ਖੜਾ ਤੇਰੇ ਕੋਲੇ, ਦੱਸ।
ਕੱਲ ਨੂੰ ਆਇਓ ਸ਼ਾਮ ਨੂੰ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਸਿਵਲ ਪ੍ਰਸ਼ਾਸਨ ਵੱਲੋਂ ਧੋਬੀਆਣਾ ਬਸਤੀ ਦੇ ਵਿੱਚ ਜੋ ਮਨਜੀਤ ਕੌਰ ਏਲੀਅਸ ਹਰਬੰਸ ਕੌਰ ਪਤਨੀ ਕਾਲਾ ਸਿੰਘ ਇਹ ਧੋਬੀਆਣਾ ਬਸਤੀ ਦੇ ਵਿੱਚ ਰਹਿੰਦੀ ਸੀਗੀ ਤੇ ਇਹ ਨਸ਼ੇ ਦੇ ਕਾਰੋਬਾਰ ਦੇ ਵਿੱਚ ਵੀ ਲੱਗੀ ਹੋਈ ਸੀਗੀ ਤੇ ਇਸ ਦੇ ਨਾਲ ਨਾਲ ਇਸ ਨੇ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ। ਸੋ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਇਸ ਨੂੰ ਪ੍ਰੋਪਰ ਨੋਟਿਸ ਜਾਰੀ ਕਰਦਿਆਂ ਹੋਇਆਂ ਅੱਜ ਮਕਾਨ ਖਾਲੀ ਕਰਨ ਦੇ ਹੁਕਮ ਦਿੱਤੇ ਆ ਤੇ ਜਿਹੜਾ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਉਸ ਨੂੰ ਖਾਲੀ ਕਰਵਾਇਆ ਜਾਣਾ ਹੈ ਤੇ ਮੌਕੇ ਦੇ ਉੱਪਰ ਸਾਡੇ ਵੱਲੋਂ ਜਿਹੜੀ ਹੈਗੀ ਪੁਲਿਸ ਮਦਦ ਦਿੱਤੀ ਗਈ ਹੈ। ਇਹ ਜਿਹੜੀ ਮਨਜੀਤ ਕੌਰ ਹੈਗੀ ਹੈ, ਇਸ ਦੇ ਖਿਲਾਫ ਐਨਡੀਪੀਐਸ ਦਾ ਇੱਕ ਮੁਕੱਦਮਾ ਦਰਜ ਹੈਗਾ, ਹੈਰੋਇਨ ਦਾ ਇੱਕ ਰਿਕਵਰੀ ਹੋਈ ਸੀਗੀ। ਇਸ ਤੋਂ ਇਲਾਵਾ ਵੀ ਇਸ ਦੇ ਖਿਲਾਫ ਕਾਫੀ ਲੰਬੇ ਸਮੇਂ ਤੋਂ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਕਿ ਇਸ ਡਰੱਗਸ ਦੇ ਕਾਰੋਬਾਰ ਦੇ ਵਿੱਚ ਲੱਗੀ ਹੋਈ ਹੈ। ਸੋ ਪ੍ਰੋਪਰ ਪ੍ਰੋਸੀਜਰ ਫੋਲੋ ਕਰਦੇ ਹਾਂ, ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਅੱਜ ਇਸ ਦਾ ਜਿਹੜਾ ਘਰ ਹੈਗਾ, ਉਹਦੇ ਉੱਪਰ ਨਜਾਇਜ਼ ਕਬਜ਼ਾ ਜਿਹੜਾ ਖਾਲੀ ਕਰਵਾਇਆ ਜਾ ਰਿਹਾ ਹੈ।